ਲੋਕਾਂ ਵਾਸਤੇ ਹੋਰ ਰੱਖਿਆ ਤੇ।
ਪਰ ਹੈਰਾਨੀ ਦੀ ਗੱਲ ਹੈ ਕਿ ਮੁੱਖ ਮੰਤਰੀ ਮੱਥੇ ਨਹੀਂ ਲੱਗ ਰਿਹਾ, ਆਂਗਣਵਾੜੀ ਵਰਕਰਸ ਨੂੰ ਮਿਲ ਨਹੀਂ ਰਿਹਾ, ਉਹਨਾਂ ਨੂੰ ਟਾਈਮ ਨਹੀਂ ਦੇ ਰਿਹਾ। ਕੀ ਫਰਕ ਪੈਂਦਾ ਸੀ ਜੇ ਉਹ ਸਟੇਜ ਤੇ ਲਿਜਾ ਕੇ ਕਹਿ ਦਿੰਦੇ ਕਿ ਆ ਇਹਨਾਂ ਦਾ ਮੰਗ ਪੱਤਰ ਫੜ ਲਓ ਜੀ, ਇੱਕ ਸਕਿੰਟ ਦਾ ਟਾਈਮ ਨਹੀਂ ਲੱਗਦਾ, ਮੰਗ ਪੱਤਰ ਫੜ ਸਕਦੇ ਸੀ। ਪਰ ਬਜਾਏ ਇਸ ਦੇ ਕਿ ਉਹ ਗੱਲ ਸੁਣਦੇ, ਔਰਤਾਂ ਨੂੰ ਫੜ ਕੇ ਥਾਣਿਆਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਬਹੁਤ ਹੀ ਸ਼ਰਮ ਦੀ ਤੇ ਦੁੱਖ ਦੀ ਗੱਲ ਹੈ। ਗੱਲ ਕਹਿਣ ਦੀ ਕੋਸ਼ਿਸ਼ ਕਰਦੀ ਹੈ ਤਾਂ ਸਰਕਾਰ ਗੱਲ ਨਹੀਂ ਸੁਣਦੀ। ਨਾਲੇ ਜਿਹੜੀ ਲੜਾਈ ਅਸੀਂ ਹੁਣ ਲੜ ਰਹੇ ਹਾਂ, ਇਹ ਲੜਾਈ ਸਾਡੀ ਕੋਈ, ਇਹਦੇ 'ਚ ਸਾਡੀ ਆਪਦੀ ਕੋਈ ਮੰਗ ਨਹੀਂ ਹੈਗੀ। ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਬੱਚਿਆਂ ਨੂੰ ਰਾਸ਼ਨ ਆ ਰਿਹਾ ਨਾ, ਉਹ ਬਹੁਤ ਖਰਾਬ ਹੈ।
ਹਾਂਜੀ ਮੈਮ, ਕੀ ਸੀਗਾ ਜੀ?
ਹਾਂਜੀ, ਅੱਜ ਗਿੱਦੜਬਾਹਾ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੂੰ ਆਮ ਘਰ ਦਾ ਮੁੰਡਾ ਕਹਿ ਕੇ ਬੁਲਾਇਆ ਜਾਂਦਾ ਹੈ, ਉਹ ਆ ਰਹੇ ਸੀਗੇ। ਉੱਥੇ ਆਂਗਣਵਾੜੀ ਵਰਕਰ ਵੀ ਪਹੁੰਚੀਆਂ ਆਪਣਾ ਮੰਗ ਪੱਤਰ ਲੈ ਕੇ ਕਿ ਸਾਨੂੰ ਵੈਸੇ ਤਾਂ ਮਿਲਦੇ ਨਹੀਂ, ਸਾਡੇ ਏਰੀਏ ਦੇ ਵਿੱਚ ਆਏ ਆ, ਅਸੀਂ ਮਿਲ ਗਏ ਉਹਨਾਂ ਨੂੰ ਜਾ ਕੇ। ਪਰ ਬਹੁਤ ਦੁੱਖ ਤੇ ਬਦਕਿਸਮਤੀ ਦੀ ਗੱਲ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਨਾਲ ਮਿਲਾਉਣ ਦੀ ਥਾਂ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਇਹ ਕਿੰਨੀ ਕੁ ਵੱਡੀ ਗੱਲ ਹੈ, ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ, ਕੀ ਉਹਨਾਂ ਨੂੰ ਗੱਲ ਕਹਿਣ ਦਾ ਅਧਿਕਾਰ ਨਹੀਂ ਹੈਗਾ? ਕੀ ਉਹ ਆਪਣੀ ਗੱਲ ਨਹੀਂ ਦੱਸ ਸਕਦੀਆਂ ਵੀ ਸਾਨੂੰ ਇਹ ਸਮੱਸਿਆ ਆ ਰਹੀ ਹੈ? ਨਾਲੇ ਗੱਲ ਕੀ ਹੈਗੀ ਹੈ ਕਿ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆ ਰਿਹਾ ਹੈਗਾ, ਉਹ ਬੇਹੱਦ ਘਟੀਆ ਕੁਆਲਿਟੀ ਦਾ। ਪ੍ਰਾਈਵੇਟ ਕੰਪਨੀਆਂ ਨੂੰ ਇਹਨਾਂ ਨੇ ਠੇਕੇ ਤੇ ਰਾਸ਼ਨ ਦਿੱਤਾ ਹੋਇਆ ਸਰਕਾਰੀ ਅਦਾਰਿਆਂ ਤੋਂ ਖੋਹ ਕੇ। 20 ਲੱਖ ਦੇ ਕਰੀਬ ਲਾਭਪਾਤਰੀ ਹੈ ਮਾਵਾਂ ਤੇ ਬੱਚੇ ਜਿਨ੍ਹਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ। ਆਂਗਣਵਾੜੀ ਵਰਕਰ ਯੂਨੀਅਨ ਇਸ ਵੇਲੇ ਉਹਨਾਂ ਮਾਵਾਂ ਤੇ ਬੱਚਿਆਂ ਦੀ ਗੱਲ ਕਰ ਰਹੀ ਹੈ। ਸਾਡੀ ਆਪਣੀ ਕੋਈ ਮੰਗ ਨਹੀਂ ਹੈਗੀ। ਅਸੀਂ ਕੋਈ ਤਨਖਾਹ ਭੱਤੇ 'ਚ ਵਾਧੇ ਦੀ ਮੰਗ ਨੂੰ ਲੈ ਕੇ ਨਹੀਂ ਉਹਨਾਂ ਨੂੰ ਮਿਲ ਰਹੀਆਂ ਸੀ। ਅਸੀਂ ਸਿਰਫ ਉਹਨਾਂ ਨੂੰ ਇਸ ਗੱਲ ਵਾਸਤੇ ਮਿਲ ਰਹੇ ਹਾਂ ਯੂਨੀਅਨ ਵੱਲੋਂ ਕਿ ਤੁਸੀਂ ਇਹ ਰਾਸ਼ਨ ਨੂੰ ਠੀਕ ਕਰੋ, ਮਾਵਾਂ ਤੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਾ ਕਰੋ, ਪ੍ਰਾਈਵੇਟ ਕੰਪਨੀਆਂ ਤੋਂ ਰਾਸ਼ਨ ਲੈ ਕੇ ਸਰਕਾਰੀ ਅਦਾਰਿਆਂ ਨੂੰ ਦਿਓ। ਤੇ ਇਹ ਜਿਹੜਾ ਬਹੁਤ ਵੱਡਾ ਸਕੈਂਡਲ ਹੋ ਰਿਹਾ ਹੈ, ਉਹਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਸਰਕਾਰ ਕਣਕ ਤੇ ਚੌਲ ਫ੍ਰੀ ਦੇ ਰਹੀ ਹੈ ਤੇ ਉਹ ਉਲਟਾ ਜਦੋਂ ਸਮਾਨ ਵੇਚ ਲੈਂਦੇ ਆ, ਉਸੇ ਸਰਕਾਰ ਨੂੰ ਉਹ ਕਣਕ ਤੇ ਚੌਲ ਵਿੱਚੇ ਪਾ ਕੇ ਮੁੱਲ ਲਾ ਕੇ ਸਮਾਨ ਮਹਿੰਗੇ ਮੁੱਲ ਤੇ ਵੇਚ ਰਹੇ ਆ। ਸੋ ਇੱਕ ਬਹੁਤ ਵੱਡਾ ਸਕੈਂਡਲ ਚੱਲ ਰਿਹਾ, ਜਿਹਦੀ ਅਸੀਂ ਜਾਂਚ ਦੀ ਮੰਗ ਕਰਦੇ ਹਾਂ। ਰਾਸ਼ਨ ਸ਼ੁੱਧ ਆਂਗਣਵਾੜੀਆਂ ਚ ਆਵੇ, ਇਹਦੀ ਅਸੀਂ ਮੰਗ ਕਰਦੇ ਹਾਂ। ਸੋ ਇਸ ਮੰਗ ਨੂੰ ਲੈ ਕੇ ਮੁੱਖ ਮੰਤਰੀ ਨੂੰ ਮਿਲਣ ਗਈਆਂ ਸੀ, ਪਰ ਉਹਨਾਂ ਨੂੰ ਮਿਲਣ ਦੀ ਬਜਾਏ ਵਰਕਰਾਂ ਨੂੰ ਇੱਥੇ ਹੁਣ malout ਥਾਣੇ ਚੱਕ ਕੇ ਲਿਆਂਦਾ। ਮੈਨੂੰ ਹੁਣੇ ਪਤਾ ਲੱਗਿਆ ਵੀ ਜਿਹੜੀਆਂ ਕੋਈ ਵਰਕਰ ਉੱਥੇ ਹੋਰ ਵੀ ਬੈਠੀਆਂ ਸੀ, ਹਾਲਾਂਕਿ ਇਹਨਾਂ ਨੇ ਆਪ ਹੀ ਬੁਲਾਈਆਂ ਹੋਈਆਂ, ਭਲਾਈਆਂ ਨੇ ਵੀ ਬੁਲਾਈਆਂ ਗਿੱਧੇ ਪਾਉਣ ਨੂੰ, ਆਸ਼ਾ ਵਰਕਰਾਂ ਵੀ ਬੁਲਾਈਆਂ, ਮਿਡ ਡੇ ਮੀਲ ਵਰਕਰ ਵੀ ਬੁਲਾਈਆਂ, ਆਂਗਣਵਾੜੀ ਵਰਕਰ ਵੀ ਬੁਲਾਈਆਂ, ਉਹ ਔਰਤਾਂ ਵੀ ਬੁਲਾਈਆਂ ਹੋਈਆਂ ਉੱਥੇ ਜਿਨ੍ਹਾਂ ਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲਈਆਂ। ਸਾਰੀਆਂ ਇਕੱਠੀਆਂ ਕੀਤੀਆਂ, ਉਹਦਾ ਸਾਰੀਆਂ ਮੰਗ ਕਰਨਗੀਆਂ ਵੀ ਸਾਡੀ ਗੱਲ ਸੁਣੋ। ਪਰ ਹੁਣੇ ਮੈਨੂੰ ਪਤਾ ਲੱਗਿਆ ਵੀ ਜਿਹੜੀਆਂ ਬਾਕੀ ਵਰਕਰ ਉੱਥੇ ਗਿੱਦੜਬਾਹਾ ਬੈਠੀਆਂ ਸੀ, ਉਹਨਾਂ ਨੂੰ ਵੀ ਪੁਲਿਸ ਚੱਕ ਕੇ ਕਿਸੇ ਹੋਰ ਥਾਣੇ 'ਚ ਲੈ ਕੇ ਜਾ ਰਹੀ ਹੈ। ਇਹ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ।
malout ਥਾਣੇ 'ਚ ਕਿੰਨੀਆਂ ਹੈਗੀਆਂ?
malout ਥਾਣੇ ਦੇ ਵਿੱਚ 6 ਹੈ ਤੇ ਜਿਹੜੀਆਂ ਹੁਣ ਵਰਕਰ ਚੁੱਕੀਆਂ, ਹਜੇ ਸਾਨੂੰ ਉਹਨਾਂ ਦੀ ਗਿਣਤੀ ਨਹੀਂ ਪਤਾ ਹੈਗੀ, ਉਹਨਾਂ ਨੂੰ ਕਿਸੇ ਹੋਰ ਥਾਣੇ 'ਚ ਲੈ ਕੇ ਜਾ ਰਹੇ ਹੈ।